Punjabi Tribune ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ, ਮੈਂ ਸ਼ਮੀਲਾ ਖਾਨ। ਅੱਜ ਅਸੀਂ ਗੱਲ ਕਰਾਂਗੇ ਕਿ ਅਜਿਹੇ ਮੁੱਦੇ ਤੇ ਕਿ ਕਿਵੇਂ ਕਰੋੜਪਤੀ ਨੇਤਾ ਤੇ ਧਨਾਢ ਕਿਸਾਨ ਬਿਜਲੀ ਸਬਸਿਡੀ ਦੇ ਗੱਫੇ ਲੈ ਰਹੇ ਨੇ। ਹਾਂ, ਗੱਲ ਹੈ ਖੇਤੀ ਬਿਜਲੀ ਸਬਸਿਡੀ ਦੀ। ਜਿਨ੍ਹਾਂ ਕਿਸਾਨਾਂ ਦੇ ਕੋਲ ਮੋਟਰ ਕਨੈਕਸ਼ਨ ਨਹੀਂ, ਉਹਨਾਂ ਨੂੰ ਸਬਸਿਡੀ ਜ਼ੀਰੋ, ਤੇ ਜਿਨ੍ਹਾਂ ਕਰੋੜਪਤੀ ਨੇਤਾਵਾਂ ਦੇ ਕੋਲ ਚਾਰ ਚਾਰ ਕਨੈਕਸ਼ਨ ਨੇ, ਉਹ ਸਬਸਿਡੀ ਲੈਣ ਦੇ ਵਿੱਚ ਹੀਰੋ। ਇਹ ਸਬਸਿਡੀ ਜੋ ਮੂਲ ਰੂਪ ਦੇ ਵਿੱਚ ਕਿਸਾਨਾਂ ਦੇ ਲਈ ਸੀ, ਪਰ ਅੱਜ ਇਹ ਕਰੋੜਪਤੀਆਂ ਦੀ ਜੇਬ ਦੇ ਵਿੱਚ ਜਾ ਰਹੀ ਹੈ। Punjabi Tribune ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਰਿਪੋਰਟ ਦੇ ਨਾਲ ਚਲੋ ਸ਼ੁਰੂਆਤ ਕਰੀਏ ਦੋ ਹਜ਼ਾਰ ਅਠਾਰਾਂ ਤੋਂ। ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਅਪੀਲ ਕੀਤੀ ਸੀ ਕਿ ਸਰਦੇ ਪੁੱਜਦੇ ਲੋਕੋ ਤੇ ਨੇਤਾਵੋ, ਖੇਤੀ ਮੋਟਰਾਂ ਦੀ ਬਿਜਲੀ ਸਬਸਿਡੀ ਛੱਡੋ, ਪੰਜਾਬ ਦੀ ਵਿੱਤੀ ਸਿਹਤ ਬਚਾਓ। ਪਰ ਹੋਇਆ ਕੀ? ਸਿਰਫ ਤਿੰਨ ਸਿਆਸੀ ਪਰਿਵਾਰ ਹੀ ਅੱਗੇ ਆਏ ਜਿਨ੍ਹਾਂ ਨੇ ਇਹ ਸਬਸਿਡੀ ਤਿਆਗ ਦਿੱਤੀ, ਬਾਕੀ ਉਹ ਅਜੇ ਵੀ ਖਜ਼ਾਨੇ ਤੋਂ ਫਾਇਦਾ ਲੈ ਰਹੇ ਨੇ। ਹੁਣ ਵੇਖੋ ਇਹਨਾਂ ਕਰੋੜਪਤੀ ਨੇਤਾਵਾਂ ਨੂੰ। ਮੌਜੂਦਾ ਆਪ ਸਰਕਾਰ ਦੇ ਵਿੱਚ ਇੱਕ ਵੀ ਨੇਤਾ ਨੇ ਇਹ ਸਬਸਿਡੀ ਨਹੀਂ ਛੱਡੀ। ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਐਲਾਨ ਕੀਤਾ ਸੀ ਕਿ ਉਹ ਸਬਸਿਡੀ ਤਿਆਗ ਰਹੇ ਨੇ, ਪਰ ਅੱਜ ਵੀ ਉਹ ਨੌ ਮੋਟਰਾਂ ਤੇ ਸਬਸਿਡੀ ਜਾਰੀ ਹੈ। ਯੂ ਟਰਨ ਦਾ ਬੈਸਟ ਉਦਾਹਰਨ ਜੇਕਰ ਕਹੀਏ ਤਾਂ ਉਹ ਇਹੀ ਹੋਵੇਗਾ। ਫਿਰ ਅਮਰਿੰਦਰ ਸਰਕਾਰ ਸਮੇਂ ਤਤਕਾਲੀ ਬਿਜਲੀ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ, ਜਿਨ੍ਹਾਂ ਨੇ ਦੋ ਖੇਤੀ ਮੋਟਰਾਂ ਦੀ ਬਿਜਲੀ ਸਬਸਿਡੀ ਛੱਡਣ ਲਈ ਲਿਖਤੀ ਸਹਿਮਤੀ ਤਾਂ ਦਿੱਤੀ, ਪਰੰਤੂ ਅੱਜ ਤੱਕ ਉਹਨਾਂ ਨੇ ਖੇਤੀ ਮੋਟਰਾਂ ਦਾ ਬਿੱਲ ਨਹੀਂ ਤਾਰਿਆ। ਅਤੇ ਬਠਿੰਡਾ ਦੇ ਪਿੰਡ ਮਹਿਰਾਜ ਦੇ ਕਮਲਜੀਤ ਦਿਓਲ, ਜਿਨ੍ਹਾਂ ਨੇ ਸਬਸਿਡੀ ਛੱਡੀ ਪਰ ਇੱਕ ਦਸ਼ਮਲਵ ਚਾਰ ਜ਼ੀਰੋ ਲੱਖ ਰੁਪਏ ਦਾ ਬਿਜਲੀ ਬਿੱਲ ਵੀ ਤਾਰਿਆ, ਬਾਅਦ ਦੇ ਵਿੱਚ ਵਾਪਸ ਲੈ ਲਈ। ਪਰ ਕੁਝ ਅਜਿਹੇ ਵੀ ਨੇ ਜਿਨ੍ਹਾਂ ਨੇ ਆਦਰਸ਼ ਵਿਖਾਇਆ। ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਦੋ ਮੋਟਰਾਂ ਤੇ ਦੋ ਦਸ਼ਮਲਵ ਪੈਂਹਠ ਲੱਖ ਰੁਪਏ ਭਰੇ। ਭਾਜਪਾ ਪ੍ਰਧਾਨ ਸੁਨੀਲ ਜਾਖੜ ਅਤੇ ਉਹਨਾਂ ਦੇ ਭਤੀਜੇ ਅਜੇ ਵੀਰ ਜਾਖੜ ਨੇ ਵੀ ਦੋ ਦਸ਼ਮਲਵ ਨੌ ਲੱਖ ਰੁਪਏ ਦੇ ਬਿੱਲ ਤਾਰੇ। ਮਨਪ੍ਰੀਤ ਸਿੰਘ ਬਾਦਲ ਨੇ ਤਿੰਨ ਮੋਟਰਾਂ ਤੇ ਦਸ ਦਸ਼ਮਲਵ ਛਪੰਜਾ ਲੱਖ ਰੁਪਏ ਭਰੇ। ਕੁੱਲ ਮਿਲਾ ਕੇ ਅਮਰਿੰਦਰ ਦੀ ਅਪੀਲ ਤੇ ਸਿਰਫ ਦਸ ਕੁਨੈਕਸ਼ਨਾਂ ਤੇ ਸਬਸਿਡੀ ਛੱਡੀ ਗਈ, ਜਿਨ੍ਹਾਂ ਨੇ ਅਠਾਰਾਂ ਦਸ਼ਮਲਵ ਤਿਰਾਸੀ ਲੱਖ ਰੁਪਏ ਭਰੇ। ਪਰ ਅਸਲ ਦੇ ਵਿੱਚ ਇਸ ਅਪੀਲ ਨੂੰ ਬੂਰ ਨਾ ਪੈ ਸਕਿਆ। ਤੇ ਹੁਣ ਨੰਬਰਾਂ ਦੇ ਵੱਲ ਵੇਖੀਏ, ਪੰਜਾਬ ਦੇ ਵਿੱਚ ਸਤਾਸੀ ਵਿਧਾਇਕ ਕਰੋੜਪਤੀ ਹਨ, ਜਿਨ੍ਹਾਂ ਦੇ ਵਿੱਚੋਂ ਬਹੁਤੇ ਖੇਤੀ ਮੋਟਰਾਂ ਤੇ ਸਬਸਿਡੀ ਲੈ ਰਹੇ ਨੇ। ਪਿਛਲੀ ਕਾਂਗਰਸ ਸਰਕਾਰ ਦੇ ਵਿੱਚ ਚੁਰਾਨਵੇਂ ਸਨ ਤੇ ਅਕਾਲੀ ਭਾਜਪਾ ਗੱਠਜੋੜ ਸਰਕਾਰ ਦੇ ਵਿੱਚ ਇੱਕ ਸੌ ਤਿੰਨ ਵਿਧਾਇਕ ਕਰੋੜਪਤੀ ਸਨ। ਦਸ ਹਜ਼ਾਰ ਇੱਕ ਸੌ ਅਠਾਈ ਕਿਸਾਨਾਂ ਦੇ ਕੋਲ ਚਾਰ ਜਾਂ ਇਸ ਤੋਂ ਵੱਧ ਮੋਟਰਾਂ ਨੇ, ਉਨੱਤੀ ਹਜ਼ਾਰ ਦੇ ਕੋਲ ਤਿੰਨ ਤਿੰਨ, ਜਦਕਿ ਇੱਕ ਦਸ਼ਮਲਵ ਤਿਰਾਸੀ ਲੱਖ ਦੇ ਕੋਲ ਇੱਕ ਤੋਂ ਵੱਧ ਤੇ ਦੋ ਦਰਜਨ ਕਿਸਾਨਾਂ ਦੇ ਕੋਲ ਚਾਰ ਤੋਂ ਵੱਧ ਇੱਕ ਨਾਂ ਤੇ ਨੇ। ਪਰ ਉਹ ਕਿਸਾਨ ਜਿਨ੍ਹਾਂ ਦੇ ਕੋਲ ਇੱਕ ਵੀ ਮੋਟਰ ਨਹੀਂ, ਉਹ ਡੀਜ਼ਲ ਤੇ ਖਰਚ ਕਰਕੇ ਫਸਲ ਪਾਲ ਰਹੇ ਨੇ, ਲਾਗਤ ਵੱਧ ਰਹੀ ਹੈ।
ਝੋਨੇ ਦੇ ਸੀਜ਼ਨ ਦੇ ਵਿੱਚ ਉਨਾਹਠ ਹਜ਼ਾਰ ਪੰਜ ਸੌ ਨੱਬੇ ਕਿਸਾਨਾਂ ਨੇ ਪੱਚੀ ਏਕੜ ਤੋਂ ਵੱਧ ਜਿੰਸ ਵੇਚੀ। ਦੋ ਦਸ਼ਮਲਵ ਸਤਾਈ ਲੱਖ ਨੇ ਦਸ ਤੋਂ ਪੱਚੀ ਏਕੜ। ਛੋਟੇ ਕਿਸਾਨ ਕਰਜ਼ੇ ਦੇ ਵਿੱਚ ਡੁੱਬੇ ਨੇ, ਪਰ ਵੱਡੇ ਕਿਸਾਨ ਖਜ਼ਾਨੇ ਤੋਂ ਲੱਖਾਂ ਸਬਸਿਡੀ ਦੇ ਰੂਪ ਦੇ ਵਿੱਚ ਲੈ ਰਹੇ ਨੇ। ਉੱਨੀ ਸੌ ਸਤਾਨਵੇਂ ਦੇ ਵਿੱਚ ਰਜਿੰਦਰ ਕੌਰ ਭੱਠਲ ਨੇ ਸੱਤ ਏਕੜ ਤੱਕ ਮੁਫਤ ਬਿਜਲੀ ਦਾ ਐਲਾਨ ਕੀਤਾ, ਪਰ ਪ੍ਰਕਾਸ਼ ਸਿੰਘ ਬਾਦਲ ਨੇ ਸਾਰੇ ਕਿਸਾਨਾਂ ਨੂੰ ਮੁਫਤ ਕਰ ਦਿੱਤਾ। ਉਸ ਵਰੇ ਸਬਸਿਡੀ ਛੇ ਸੌ ਚਾਰ ਕਰੋੜ ਸੀ ਔਰ ਅੱਜ ਦਸ ਹਜ਼ਾਰ ਕਰੋੜ ਤੋਂ ਵੱਧ। ਪਾਵਰਕਾਮ ਦੇ ਵੇਰਵਿਆਂ ਦੇ ਅਨੁਸਾਰ ਬਹੁਤੀਆਂ ਕਿਸਾਨ ਜਥੇਬੰਦੀਆਂ ਦਸ ਏਕੜ ਤੋਂ ਵੱਧ ਵਾਲਿਆਂ ਨੂੰ ਸਬਸਿਡੀ ਨਾ ਦੇਣ ਦੀ ਵਕਾਲਤ ਵੀ ਕਰਦੀਆਂ ਨੇ, ਪਰ ਸਰਕਾਰ ਨੇ ਕੋਈ ਕਦਮ ਨਹੀਂ ਚੁੱਕਿਆ। ਆਪ ਸਰਕਾਰ ਨੇ ਤਾਂ ਘਰੇਲੂ ਬਿਜਲੀ ਵੀ ਮੁਫਤ ਕਰ ਦਿੱਤੀ, ਪਰ ਧਨਾਢਾਂ ਦੇ ਲਈ ਸਬਸਿਡੀ ਜਾਰੀ ਹੈ। ਹੋਰ ਸੂਬੇ ਕੀ ਕਰ ਰਹੇ ਨੇ, ਇਹ ਸਵਾਲ ਹੈ। ਦੇਸ਼ ਦੇ ਵਿੱਚ ਸੱਤ ਸੂਬੇ ਮੁਫਤ ਬਿਜਲੀ ਦਿੰਦੇ ਨੇ, ਪਰ ਕੁਝ ਸ਼ਰਤਾਂ ਦੇ ਨਾਲ। ਕਰਨਾਟਕਾ ਦੇ ਵਿੱਚ ਦਸ ਹਾਰਸ ਪਾਵਰ ਤੱਕ, ਮੱਧ ਪ੍ਰਦੇਸ਼ ਦੇ ਵਿੱਚ ਐਸਸੀ ਐਸਟੀ ਨੂੰ ਪੰਜ ਹਾਰਸ ਪਾਵਰ ਤੱਕ ਤੇ ਤੇਲੰਗਾਨਾ ਦੇ ਵਿੱਚ ਕਾਰਪੋਰੇਟ ਕਿਸਾਨਾਂ ਨੂੰ ਨਹੀਂ। ਪੰਜਾਬ ਸਰਕਾਰ ਵੀ ਕੋਈ ਤਾਂ ਪੈਂਤੜਾ ਲਵੇ ਪਾਣੀ ਅਤੇ ਖਜ਼ਾਨੇ ਨੂੰ ਬਚਾਉਣ ਦੇ ਲਈ, ਪਰ ਸਵਾਲ ਤਾਂ ਇਹ ਲਾਜ਼ਮੀ ਹੈ ਕਿ ਕਰੋੜਪਤੀ ਆਗੂ ਸਬਸਿਡੀ ਤਿਆਗ ਨਹੀਂ ਰਹੇ, ਤੇ ਜੇਕਰ ਤਿਆਗ ਨਹੀਂ ਰਹੇ ਤਾਂ ਕਿਉਂ? ਔਰ ਛੋਟੇ ਕਿਸਾਨ ਨੂੰ ਨਿਆਂ ਆਖਰਕਾਰ ਕਦੋਂ ਮਿਲੇਗਾ?